ਕੈਲਗਰੀ ਦੀ ਮੇਅਰ ਨੇ ਮੰਗਲਵਾਰ ਨੂੰ ਐਲਾਨ ਕੀਤਾ ਕਿ ਸ਼ਹਿਰ ਵਾਸੀਆਂ ਦੇ ਲਈ ਪਾਣੀ ਦੀ ਇੰਡੋਰ ਵਰਤੋਂ ਤੇ ਲੱਗੀਆਂ ਪਾਬੰਦੀਆਂ ਹਟਾ ਦਿੱਤੀਆਂ ਗਈਆਂ ਨੇ, ਪਰ ਮੇਅਰ ਜੋਤੀ ਗੌਂਡੇਕ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਅਜੇ ਵੀ ਪਾਣੀ ਦੀ ਵਰਤੋਂ ਥੋੜਾ ਹੱਥ ਰੋਕ ਕੇ ਜ਼ਰੂਰ ਕਰਨ, ਕਿਉਂਕਿ ਪਾਣੀ ਦੀ ਸਪਲਾਈ ਨੂੰ ਪੂਰੀ ਤਰ੍ਹਾਂ ਸਥਿਰ ਕਰਨ ਦਾ ਕੰਮ ਅਜੇ ਵੀ ਜਾਰੀ ਹੈ। ਸਿਟੀ ਦੇ ਵਿੱਚ ਸਥਾਨਕ ਐਮਰਜੈਂਸੀ ਤੇ ਪਾਣੀ ਦੀ ਆਊਟਡੋਰ ਵਰਤੋਂ ਦੇ ਉੱਤੇ ਪਾਬੰਦੀਆਂ ਜਾਰੀ ਨੇ। ਹਾਲਾਂਕਿ ਆਊਟਡੋਰ ਪਾਬੰਦੀਆਂ ਦਾ ਧਿਆਨ ਵੀ ਰੱਖਣਾ ਹੋਏਗਾ ਔਰ ਨਾਲ ਹੀ ਸ਼ਹਿਰ ਭਰ ਦੇ ਵਿੱਚ ਫਾਇਰ ਬੈਨ ਵੀ ਲਾਗੂ ਹੈ, ਕਿਉਂਕਿ ਵਰਕਰਸ ਇਹ ਵੀ ਨਿਰਧਾਰਤ ਕਰਦੇ ਨੇ ਕਿ ਇਨਡੋਰ ਥਾਵਾਂ ਤੇ ਪਾਬੰਦੀਆਂ ਹਟਾਉਣ ਤੋਂ ਬਾਅਦ ਪਾਣੀ ਦੀ ਪ੍ਰਣਾਲੀ ਤੇ ਕੀ ਅਸਰ ਨਜ਼ਰ ਆਵੇਗਾ। ਸਿਟੀ ਆਫ ਕੈਲਗਰੀ ਦੇ ਜਨਰਲ ਮੈਨੇਜਰ ਮਾਈਕਲ ਥਾਮਸਨ ਨੇ ਕਿਹਾ ਹੈ ਕਿ ਬੀਅਰਸਪੋ ਸਾਊਥ ਫੀਡਰ ਮੇਨ ਹੁਣ ਆਪਣੀ 50% ਸਮਰੱਥਾ ਤੇ ਕੰਮ ਕਰ ਰਿਹਾ ਹੈ ਤੇ ਪਾਣੀ ਦੀ ਸਪਲਾਈ ਬਹਾਲ ਹੋਣ ਦਾ ਮਤਲਬ ਇਹ ਵੀ ਹੈ ਕਿ ਬਾਕੀ ਸਿਸਟਮ ਦਾ ਬੋਝ ਵੀ ਦੂਰ ਹੋ ਜਾਏਗਾ। ਉੱਤਰ ਪੱਛਮੀ ਕੈਲਗਰੀ ਦੇ ਵਿੱਚ ਇੱਕ ਪ੍ਰਮੁੱਖ ਵਾਟਰ ਫੀਡਰ ਮੇਨ ਟੁੱਟਣ ਤੋਂ ਲਗਭਗ ਇੱਕ ਮਹੀਨੇ ਬਾਅਦ ਮੇਅਰ ਜੋਤੀ ਕੌਂਡੇਕ ਦਾ ਕਹਿਣਾ ਹੈ ਕਿ ਵਸਨੀਕ ਘਰ ਦੇ ਅੰਦਰ ਪਾਣੀ ਦੀ ਵਰਤੋਂ ਦੀਆਂ ਆਪਣੀਆਂ ਆਮ ਆਦਤਾਂ ਦੇ ਵਿੱਚ ਵਾਪਸ ਆ ਸਕਦੇ ਨੇ। ਗੌਂਡੈਕ ਨੇ ਕਿਹਾ ਹੈ ਕਿ ਜੋ ਕਟੌਤੀ ਤੁਸੀਂ ਘਰ ਦੇ ਵਿੱਚ ਕਰ ਰਹੇ ਹੋ, ਉਹਨਾਂ ਦੀ ਹੁਣ ਲੋੜ ਨਹੀਂ ਹੈ। ਤੁਸੀਂ ਆਪਣੇ ਘਰ ਦੇ ਅੰਦਰ ਪਾਣੀ ਦੀ ਵਰਤੋਂ ਉਸੇ ਤਰ੍ਹਾਂ ਕਰ ਸਕਦੇ ਹੋ ਜਿਸ ਤਰ੍ਹਾਂ ਤੁਸੀਂ ਕਰਦੇ ਸੀ। ਅਸੀਂ ਇਸ ਨੂੰ ਆਸਾਨੀ ਨਾਲ ਕਰ ਰਹੇ ਹਾਂ। ਮੰਗਲਵਾਰ ਦੀ ਅਪਡੇਟ ਮੁਤਾਬਕ ਗੌਂਡੇਕ ਨੇ ਕਿਹਾ ਹੈ ਕਿ ਪਾਣੀ ਦੀ ਸਪਲਾਈ ਨੂੰ ਪੂਰੀ ਤਰ੍ਹਾਂ ਬਹਾਲ ਕਰਨ ਤੇ ਬਾਕੀ ਪਾਬੰਦੀਆਂ ਨੂੰ ਹਟਾਉਣ ਦੇ ਵੱਲ ਇਹ ਪਹਿਲਾ ਕਦਮ ਹੈ। ਹਾਲਾਂਕਿ ਸ਼ਹਿਰ ਸਥਾਨਕ ਐਮਰਜੈਂਸੀ ਦੀ ਸਥਿਤੀ ਦੇ ਅਧੀਨ ਰਹਿੰਦਾ ਹੈ ਤੇ ਬਾਹਰੀ ਪੜਾਅ 4 ਪਾਣੀ ਦੀਆਂ ਪਾਬੰਦੀਆਂ ਲਾਗੂ ਰਹਿੰਦੀਆਂ ਨੇ, ਕਿਉਂਕਿ ਅਮਲੇ ਇੱਕ ਨਿਰਧਾਰਤ ਇਹ ਕਰਦੇ ਨੇ ਕਿ ਸਿਸਟਮ ਅੰਦਰੂਨੀ ਸੰਭਾਲ ਦੇ ਉਪਾਵਾਂ ਨੂੰ ਸੌਖਾ ਕਰਨ ਲਈ ਕਿਵੇਂ ਜਵਾਬ ਦੇਵੇਗਾ। ਸਿਟੀ ਆਫ ਕੈਲਗਰੀ ਦੇ ਬੁਨਿਆਦੀ ਢਾਂਚਾ ਸੇਵਾਵਾਂ ਦੇ ਜਨਰਲ ਮੈਨੇਜਰ ਮਾਈਕਲ ਥਾਮਸਨ ਨੇ ਕਿਹਾ ਹੈ ਕਿ ਬੀਅਰਸਪੋ ਸਾਊਥ ਫੀਡਰ ਮੇਨ ਫਿਲਹਾਲ 25% ਦੀ ਸਮਰੱਥਾ ਨਾਲ ਕੰਮ ਕਰ ਰਿਹਾ ਹੈ। ਥਾਮਸਨ ਨੇ ਕਿਹਾ ਹੈ ਕਿ ਸ਼ਹਿਰ ਹੁਣ ਉਹਨਾਂ ਭਾਈਵਾਲਾਂ ਤੱਕ ਵੀ ਪਹੁੰਚ ਕਰ ਰਿਹਾ ਹੈ। ਕਾਰ ਧੋਣ ਵਰਗੀਆਂ ਚੀਜ਼ਾਂ ਤੇ ਇੰਡੋਰ ਪੂਲ ਅੱਜ ਤੋਂ ਖੁੱਲ ਜਾਣਗੇ। ਉਹਨਾਂ ਕਿਹਾ ਹੈ ਕਿ ਚਾਲਕ ਦਲ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਪੰਪਾਂ ਨੂੰ ਚਾਲੂ ਕਰਨ ਲਈ ਪਾਈਪ ਦੀ ਪ੍ਰਤੀਕਿਰਿਆ ਨੂੰ ਮਾਪੇਗਾ ਕਿ ਬਾਕੀ ਪਾਬੰਦੀਆਂ ਕਦੋਂ ਹਟਾਈਆਂ ਜਾ ਸਕਦੀਆਂ ਨੇ। ਗੌਂਡਕ ਨੇ ਇਹ ਵੀ ਕਿਹਾ ਕਿ ਸਥਾਨਕ ਐਮਰਜੈਂਸੀ ਦੀ ਸਥਿਤੀ ਜਿਹੜੀ ਹੈ ਉਹ ਵੀਰਵਾਰ ਨੂੰ ਖਤਮ ਹੋ ਰਹੀ ਹੈ ਤੇ ਸ਼ਹਿਰ ਸਮੀਖਿਆ ਕਰੇਗਾ ਕਿ ਇਸ ਨੂੰ ਅੱਗੇ ਨਵਿਆਉਣਾ ਹੈ, ਨਵੇਂ ਤਰੀਕੇ ਨਾਲ ਲਗਾਉਣਾ ਹੈ ਜਾਂ ਫਿਰ ਇਸ ਨੂੰ ਹਟਾਉਣਾ ਹੈ ਜਾਂ ਨਹੀਂ। ਪਿਛਲੇ 26 ਦਿਨਾਂ ਦੇ ਵਿੱਚ ਇੱਕ ਤੋਂ ਵੱਧ ਮੌਕਿਆਂ ਤੇ ਗੌਂਡੇਕ ਨੇ ਕੈਲਗਰੀ ਵਾਸੀਆਂ ਨੂੰ ਅੰਦਰੂਨੀ ਪਾਣੀ ਦੀ ਵਰਤੋਂ ਤੇ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਕਰਨ ਲਈ ਬੇਨਤੀ ਕੀਤੀ। 480 ਮਿਲੀਅਨ ਲੀਟਰ ਤੋਂ ਵੱਧ ਥ੍ਰੈਸ਼ੋਲਡ ਦੀ ਵਰਤੋਂ ਕਰਨ ਤੇ ਜ਼ੋਰ ਦਿੰਦੇ ਹੋਏ ਫਾਇਰ ਕਰਮਚਾਰੀਆਂ ਤੇ ਡਾਕਟਰੀ ਪੇਸ਼ੇਵਰਾਂ ਦੇ ਲਈ ਮੁਸੀਬਤ ਪੈਦਾ ਹੋਵੇਗੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।